ਗੁਰਬਾਣੀ ਵਿੱਚ ਜਦੋਂ ਘਰ ਸ਼ਬਦ ਆਉਂਦਾ ਹੈ, ਘਰ ਸ਼ਬਦ ਦੇ ਅਰਥ ਵੱਖ-ਵੱਖ ਤਰੀਕਿਆਂ ਦੇ ਨਾਲ ਦਸ ਤੋਂ ਬਾਰਾਂ ਅਲੱਗ-ਅਲੱਗ ਹੋਣਗੇ। ਇਹਨੂੰ ਕਹਿੰਦੇ ਨੇ ਗੁਰਬਾਣੀ ਦੇ ਬਹੁਪੱਖੀ ਅਰਥ। ਜੇ ਤੁਸੀਂ ਗੁਰਬਾਣੀ ਪੜ੍ਹਦੇ ਹੋ ਤੇ ਤੁਹਾਨੂੰ ਇਹ ਪਤਾ ਨਹੀਂ ਕਿ ਗੁਰਬਾਣੀ ਦੇ ਚੱਲਦੇ ਪ੍ਰਕਰਨ ਮੁਤਾਬਕ ਜਿੱਥੇ ਅਰਥ ਬਦਲਣਗੇ ਸ਼ਬਦ ਘਰ ਹੀ ਆਵੇਗਾ, ਪਰ ਉੱਥੇ ਘਰ ਦੇ ਅਰਥ ਦਸ ਤੋਂ ਬਾਰਾਂ ਤਰੀਕਿਆਂ ਨਾਲ ਵੱਖੋ ਵੱਖਰੇ ਹੋਣਗੇ। ਸਭ ਤੋਂ ਪਹਿਲਾਂ ਜਦੋਂ ਤੁਸੀਂ ਸੋਹਿਲਾ ਸਾਹਿਬ ਬਾਣੀ ਪੜ੍ਹਦੇ ਹੋ, ਜੈ ਘਰ ਕੀਰਤ ਆਖੀਐ ਕਰਤੇ ਕਾ ਹੋਏ ਵਿਚਾਰੋ, ਉੱਥੇ ਘਰ ਸ਼ਬਦ ਸਤ ਸੰਗਤ ਵਾਸਤੇ ਆਇਆ। ਇਹ ਪਹਿਲੇ ਅਰਥ ਨੇ ਘਰ ਸ਼ਬਦ ਦੇ। ਦੂਜੇ ਅਰਥ ਨੇ ਘਰ ਸ਼ਬਦ ਦੇ ਉਸੇ ਸੋਹਿਲਾ ਸਾਹਿਬ ਬਾਣੀ ਦੇ ਵਿੱਚ ਦੂਜਾ ਸ਼ਬਦ ਹੈ ਛੇ ਘਰ ਛੇ ਗੁਰ ਛੇ ਉਪਦੇਸ਼। ਉੱਥੇ ਘਰ ਸ਼ਬਦ ਦਾ ਅਰਥ ਹੈ ਛੇ ਸ਼ਾਸਤਰ, ਜਿਸ ਤਰ੍ਹਾਂ ਸ਼ਾਂਖ, ਨਿਆਏ, ਵੈਸ਼ੈਸ਼ਿਕ, ਔਰ ਉਸ ਤੋਂ ਬਾਅਦ ਫਿਰ ਜਿਹੜੇ ਸ਼ਾਸਤਰ ਨੇ ਉਹ ਹਨ ਮੀਮਾਂਸਾ, ਫਿਰ ਉਸ ਤੋਂ ਬਾਅਦ ਯੋਗ ਤੇ ਵੇਦਾਂਤ। ਇਹ ਛੇ ਸ਼ਾਸਤਰਾਂ ਦੇ ਨਾਮ ਨੇ। ਛੇ ਘਰ ਸ਼ਬਦ ਛੇ ਸ਼ਾਸਤਰਾਂ ਵਾਸਤੇ ਆਇਆ। ਫਿਰ ਤੀਜੇ ਅਰਥ ਨੇ ਘਰ ਸ਼ਬਦ ਦੇ, ਜਦੋਂ ਮਹਾਰਾਜ ਕਹਿੰਦੇ ਨੇ ਅਕਾਲ ਪੁਰਖ ਪਰਮਾਤਮਾ ਦੀ ਕਿਰਪਾ ਵਰਤੀ, ਭਾਗ ਹੋਆ, ਗੁਰ ਸੰਤ ਮਿਲਾਇਆ, ਪ੍ਰਭ ਅਬਿਨਾਸ਼ੀ ਘਰ ਮਹਿ ਪਾਇਆ, ਕਿ ਮੈਂ ਆਪਣੇ ਘਰ ਦੇ ਵਿੱਚ ਹੀ ਰੱਬ ਨੂੰ ਪਾ ਲਿਆ। ਉੱਥੇ ਘਰ ਦੇ ਅਰਥ ਨੇ ਹਿਰਦਾ। ਚੌਥੇ ਜਿਹੜੇ ਅਰਥ ਨੇ ਘਰ ਸ਼ਬਦ ਦੇ, ਉਹ ਹਨ ਐਸੇ ਘਰ ਹਮ ਬਹੁਤ ਬਸਾਏ। ਆ ਜਿਹੜਾ ਸਾਡਾ ਤੁਹਾਡਾ ਸਰੀਰ ਹੈ, ਇਹਦੇ ਵਾਸਤੇ ਘਰ ਸ਼ਬਦ ਵਰਤਿਆ। ਪੰਜਵੇਂ ਅਰਥ ਨੇ ਘਰ ਸ਼ਬਦ ਦੇ, ਖੇਹੂ ਖੇਹਰ ਲਾਈਐ ਛੋੜ ਚੱਲੇ ਘਰ ਬਾਰ। ਉੱਥੇ ਘਰ ਸਾਡੇ ਤੁਹਾਡੇ ਨਿਵਾਸ ਅਸਥਾਨ ਜਿੱਥੇ ਆਪਾਂ ਰਹਿੰਦੇ ਆ, ਉਸ ਵਾਸਤੇ ਘਰ ਸ਼ਬਦ ਵਰਤਿਆ। ਜਿਵੇਂ ਜੋ ਘਰ ਛੱਡ ਗਵਾਵਣਾ ਸੋ ਲੱਗਾ ਮਨ ਮਾਹੇ, ਜਿੱਥੇ ਜਾਏ ਤੁਧ ਵਰਤਣਾ ਤਿਸ ਕੀ ਚਿੰਤਾ ਨਾਹੀ। ਫਿਰ ਸਾਧ ਸੰਗਤ ਜੀ, ਜਿਹੜੇ ਛੇਵੇਂ ਅਰਥ ਨੇ ਘਰ ਸ਼ਬਦ ਦੇ, ਉੱਥੇ ਕਹਿੰਦੇ ਨੇ ਜੋ ਗੁਰ ਕੀ ਜਨ ਸੇਵਾ ਕਰੇ ਸੋ ਘਰ ਕੈ ਕੰਮ ਹਰ ਲਾਇਆ। ਉੱਥੇ ਘਰ ਦੇ ਅਰਥ ਨੇ ਅਸਲੀ ਕੰਮ। ਜਿਹੜਾ ਗੁਰੂ ਦੀ ਸੇਵਾ ਵਿੱਚ ਲੱਗਦਾ, ਰੱਬ ਉਹਨੂੰ ਅਸਲੀ ਕੰਮ ਵਿੱਚ ਲਾ ਦਿੰਦਾ। ਉੱਥੇ ਘਰ ਸ਼ਬਦ ਦੇ ਅਰਥ ਨੇ ਅਸਲੀ। ਸਤਵੇਂ ਅਰਥ ਨੇ ਘਰ ਸ਼ਬਦ ਦੇ, ਗੁਰਬਾਣੀ ਜਦੋਂ ਅਸੀਂ ਪੜ੍ਹਦੇ ਹਾਂ, ਇਹ ਬਚਨ ਆਉਂਦਾ ਹੈ, ਨੌ ਘਰ ਦੇਖ ਜੋ ਕਾਮਣ ਭੂਲੀ ਬਸਤ ਅਨੂਪ ਨਾ ਪਾਈ। ਨੌ ਘਰ ਦੇ ਅਰਥ ਨੇ ਨੌ ਗੋਲਕਾਂ, ਸਾਡੇ ਸਰੀਰ ਦੇ ਨੌ ਦਰਵਾਜ਼ੇ, ਉਹਨਾਂ ਨੌ ਗੋਲਕਾਂ ਵਾਸਤੇ ਘਰ ਸ਼ਬਦ ਵਰਤਿਆ ਹੈ। ਤੇ ਸਾਧ ਸੰਗਤ, ਅੱਠਵੇਂ ਅਰਥ ਨੇ ਘਰ ਸ਼ਬਦ ਦੇ, ਉਲਟ ਭਈ ਘਰ ਘਰ ਮਹਿ ਆਣਿਆ। ਉਲਟ ਭਈ, ਹੁਣ ਜੀਵਨ ਮਾਇਆ ਵਾਲੇ ਬੰਨਿਓ ਉਲਟ ਗਿਆ, ਘਰ ਘਰ ਮਹਿ ਆਣਿਆ, ਉੱਥੇ ਘਰ ਦੇ ਅਰਥ ਨੇ ਸਵੈ ਸਰੂਪ। ਤੋ ਜਦੋਂ ਸੱਚੇ ਪਾਤਸ਼ਾਹ ਕਹਿੰਦੇ ਨੇ, ਇਹ ਨੌਵੇਂ ਅਰਥ ਨੇ ਘਰ ਸ਼ਬਦ ਦੇ, ਹਰ ਸੇਤੀ ਮਨ ਰਵ ਰਹਿਆ, ਜਦੋਂ ਰੱਬ ਨਾਲ ਮਨ ਇੱਕਮਿਕ ਹੋ ਗਿਆ, ਘਰ ਹੀ ਮਾਹੇ ਉਦਾਸ। ਇੱਥੇ ਘਰ ਸ਼ਬਦ ਦੇ ਅਰਥ ਨੇ ਗ੍ਰਸਤੀ, ਗ੍ਰਸਤੀ ਜੀਵਨ। ਤੋ ਜਦੋਂ ਸਤਿਗੁਰੂ ਜੀ ਕਹਿੰਦੇ ਨੇ, ਦਸਵਾਂ ਜਿਹੜਾ ਅਰਥ ਹੈ ਘਰ ਸ਼ਬਦ ਦਾ, ਬਾਹਰ ਕਾ ਮਾਸ ਮੰਦਾ ਸੁਆਮੀ, ਘਰ ਕਾ ਮਾਸ ਚੰਗੇਰਾ। ਇਹ ਸਾਧ ਸੰਗਤ ਦਸਵਾਂ ਅਰਥ ਹੈ। ਇੱਥੇ ਘਰ ਦੇ ਅਰਥ ਨੇ ਇਸਤਰੀ, ਧੀ ਤੇ ਪੁੱਤਰ ਵਾਸਤੇ ਘਰ ਸ਼ਬਦ ਆਇਆ। ਤੇ ਗਿਆਰ੍ਹਵਾਂ ਜਿਹੜਾ ਅਰਥ ਹੈ ਘਰ ਸ਼ਬਦ ਦਾ, ਸੋ ਦਰ ਤੇਰਾ ਕਿਹਾ ਸੋ ਘਰ ਕਿਹਾ ਜਿਤ ਬੈ ਸਰਬ ਸੰਭਾਲੇ। ਉੱਥੇ ਘਰ ਸ਼ਬਦ ਰੱਬ ਜੀ ਦੀ ਹਜ਼ੂਰੀ ਵਾਸਤੇ ਆਇਆ, ਪਰਮਾਤਮਾ ਦੇ ਦਰਬਾਰ ਵਾਸਤੇ। ਤੇ ਸਾਧ ਸੰਗਤ, ਬਾਰ੍ਹਵਾਂ ਅਰਥ ਹੈ ਗੁਰਬਾਣੀ ਦੇ ਵਿੱਚ ਘਰ ਸ਼ਬਦ ਦਾ, ਘਰ ਪਹਿਲਾ, ਘਰ ਦੂਜਾ, ਘਰ ਤੀਜਾ। ਇਸੇ ਤਰ੍ਹਾਂ ਲਗਾਤਾਰ ਜਿਹੜਾ ਇਹ ਘਰ ਸ਼ਬਦ ਆਉਂਦਾ ਹੈ, ਇਹ ਤਬਲੇ ਦੀ ਤਾਲ ਨਾਲ ਸੰਬੰਧ ਰੱਖਦਾ ਹੈ। ਇਹਦਾ ਭਾਵ ਹੈ ਕਿ ਜਦੋਂ ਘਰ ਪਹਿਲਾ ਸ਼ਬਦ ਆਵੇਗਾ, ਇਸ ਸ਼ਬਦ ਨੂੰ ਪਹਿਲੇ ਘਰ ਦੇ ਵਿੱਚ ਗਾਉਣ ਦੀ ਹਦਾਇਤ ਹੈ। ਜਿਸ ਤਰ੍ਹਾਂ ਅੱਜ ਗੁਰੂ ਜੀ ਕਿਰਪਾ ਕਰਦੇ ਨੇ, ਰਾਗ ਗੋਂਡ ਚੌਪਦੇ ਮਹਿਲਾ ਚੌਥਾ ਘਰ ਪਹਿਲਾ। ਭਾਵ ਕਿ ਜੇ ਇਸ ਸ਼ਬਦ ਨੂੰ ਰਾਗ ਗੌਂਡ ਵਿੱਚ ਗਾਉਣਾ ਹੈ ਤੇ ਘਰ ਪਹਿਲੇ ਵਿੱਚ ਗਾਉਣ ਦੀ ਹਦਾਇਤ ਹੈ, ਤਬਲੇ ਦੀ ਤਾਲ ਨਾਲ ਸੰਬੰਧ ਰੱਖਦਾ ਹੈ। ਤੁਸੀਂ ਗੁਰਬਾਣੀ ਪੜ੍ਹਦੇ ਹੋ, ਜੇਕਰ ਸਾਨੂੰ ਗੁਰਬਾਣੀ ਦੇ ਬਹੁ ਪੱਖੀ ਅਰਥ ਨਹੀਂ ਆਉਂਦੇ ਤੇ ਤੁਸੀਂ ਗੁਰਬਾਣੀ ਦੇ ਚੱਲਦੇ ਪ੍ਰਕਰਨ ਮੁਤਾਬਕ ਅਰਥ ਨਹੀਂ ਕਰ ਸਕੋਗੇ। ਇਹਨੂੰ ਕਹਿੰਦੇ ਨੇ ਬਹੁ ਪੱਖੀ ਅਰਥ। ਘਰ ਸ਼ਬਦ ਆਵੇਗਾ, ਪਰ ਘਰ ਦੇ ਅਰਥ ਦਸ ਤੋਂ ਬਾਰਾਂ ਤਰੀਕਿਆਂ ਨਾਲ ਵੱਖੋ ਵੱਖਰੇ ਹੋਣਗੇ।